ਅੱਜ ਸਾਰੇ ਵਪਾਰੀ ਭਾਈਚਾਰੇ ਦਾ ਕਿਸਾਨ ਯੂਨੀਅਨ ਦਾ ਨਾਲ ਫੈਸਲਾ ਹੋਇਆ ਕਿ ਕੱਲ ਨੂੰ 7 ਵਜੇ ਤੋਂ ਲੈ ਕੇ 11 ਵਜੇ ਤੱਕ ਪੂਰਨ ਤੌਰ ਤੇ ਬੰਦ ਰਹੇਗਾ ਵਪਾਰ। ਸਾਰੇ ਜ਼ਿਲ੍ਹੇ ਦਾ ਵਪਾਰ 7 ਤੋਂ 11 ਬੰਦ ਰਹੇਗਾ। ਸਾਡਾ ਫੈਸਲਾ ਆਪਸੀ ਭਾਈਚਾਰੇ ਨਾਲ, ਵਪਾਰੀ ਭਾਈਚਾਰੇ ਨਾਲ ਵੀ ਤੇ ਕਿਸਾਨ ਭਾਈਚਾਰੇ ਨਾਲ ਵੀ ਇਹੀ ਹੋਇਆ ਫੈਸਲਾ ਕਿ 7 ਤੋਂ 11 ਸਵੇਰ ਨੂੰ ਕੱਲ੍ਹ ਨੂੰ ਬੰਦ ਰਹੇ।
ਸਮਰਥਨ ਕਰਦੇ ਹੋ ਜੀ ਤੁਸੀਂ?
ਹਾਂਜੀ, 7 ਤੋਂ 11 ਸਮਰਥਨ ਕਰਦਾ, ਬਿਲਕੁਲ 100%।
7 ਤੋਂ 11 ਸਮਰਥਨ ਕਰਦੇ।
ਠੀਕ ਹੈ ਜੀ। ਜੋ ਪੰਜਾਬ ਦੇ ਹਾਲਾਤ ਨੇ, ਜੋ ਕਿਸਾਨ ਵੀਰਾਂ ਨੂੰ ਦਿੱਕਤ ਆ ਰਹੀ, ਉਹ ਤੋਂ ਚੰਗੀ ਤਰ੍ਹਾਂ ਜਾਣੂਗਾ ਤੁਸੀਂ?
ਬਿਲਕੁਲ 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 ਜਾਣੂ ਹੈ ਜੀ। ਇਹ ਕੰਮ ਜਲਦੀ ਤੋਂ ਜਲਦੀ ਸੋਲਵ ਹੋਣਾ ਚਾਹੀਦਾ ਔਰ ਇਹ ਜਲਦੀ ਤੋਂ ਜਲਦੀ ਕੰਮ ਖਤਮ ਹੋਣਾ ਚਾਹੀਦਾ।
ਜੀ।
ਬਹੁਤ ਬਿਲਕੁਲ 34 ਦਿਨ ਹੋ ਗਏ ਆ।
34 ਦਿਨ ਹੋ ਗਏ ਜੀ ਅੱਜ।
ਇਹ ਬਹੁਤ ਵੱਡਾ ਮਸਲਾ ਬਣੀ ਜਾਂਦਾ ਹੈ। ਇਹ ਜਲਦੀ ਤੋਂ ਜਲਦੀ ਇਸ ਕੰਮ ਨੂੰ ਖਤਮ ਕਰਨਾ ਚਾਹੀਦਾ।
ਪੁਰੀ ਸਾਹਿਬ, ਤੁਸੀਂ ਸਭ ਤੋਂ ਸੀਨੀਅਰ ਹੋ, ਸਤਿਕਾਰਯੋਗ ਹੋ, ਤੁਸੀਂ ਕਿਵੇਂ ਦੇਖਦੇ ਹੋ ਮਸਲੇ ਨੂੰ?
ਇਹ ਮਸਲਾ ਹੱਲ ਹੋਣਾ ਚਾਹੀਦਾ, ਬਹੁਤ ਪੁਰਾਣਾ ਹੋ ਗਿਆ ਉਸ ਦਾ ਔਰ ਸੈਂਟਰ ਨੂੰ ਇਹਦੇ ਵਿੱਚ ਇੰਟਰਸਟ ਲੈਣਾ ਚਾਹੀਦਾ। ਪੰਜਾਬ ਸੈਂਟਰ ਨੂੰ ਮਿਲ ਕੇ ਮਸਲਾ ਹੱਲ ਹੋਵੇ ਤਾਂ ਕਿ ਕਿਸਾਨ ਯੂਨੀਅਨ ਔਰ ਪੂਰਾ ਪੰਜਾਬ ਸੁਖੀ ਬਸ ਸਕੇ।
ਠੀਕ ਹੈ, ਬਹੁਤ ਸ਼ੁਕਰੀਆ ਜੀ। ਪ੍ਰਧਾਨ ਜੀ, ਕੱਲ ਦੀ ਕੀ ਕਾਲ ਕੀ ਹੈ ਜੀ?
ਕੱਲ ਦੀ ਦੇਖੋ ਜੀ, 11 ਮਹੀਨੇ ਤੋਂ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਤੇ ਇੱਕ ਐਜੀਟੇਸ਼ਨ ਕਿਸਾਨ ਤੇ ਮਜ਼ਦੂਰ ਯੂਨੀਅਨਾਂ ਵੱਲੋਂ ਚੱਲ ਰਿਹਾ, ਜਿਹਦੇ ਸਬੰਧ ਵਿੱਚ ਇਹ ਬੰਦ ਦੀ ਕਾਲ ਆ।
ਜੀ ਜੀ
ਤੇ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਬੇਨਤੀ ਕਰਨ ਆਇਆ ਸੀ ਵੀ ਤੁਸੀਂ ਵੀ ਇਹਦੇ ਵਿੱਚ ਸਹਿਯੋਗ ਦਿਓ। ਇਹਨਾਂ ਸਾਰਿਆਂ ਨੇ ਸਹਿਯੋਗ ਦਿੱਤਾ ਕਿ ਇਹ ਬੰਦ ਰੱਖਣਗੇ, ਬਿਲਕੁਲ ਸਮਰਥਨ ਮਿਲ ਗਿਆ ਜੀ।
ਸਮਰਥਨ ਮਿਲ ਗਿਆ। ਹੂੰ
ਔਰ ਵਪਾਰੀ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ, ਜਿਹਦੇ ਲਈ ਅਸੀਂ ਤਾਂ ਪਹਿਲਾਂ ਹੀ ਇੱਕ ਭਰਾ ਆ, ਤੇ ਜਿਹੜੀ ਮੰਗਾਂ ਆ ਉਹ ਸਾਡੇ ਸਾਰਿਆਂ ਲਈ ਆ।
ਹੂੰ ਹੂੰ ਜੀ।
ਜੇ ਕਿਸਾਨ ਖਤਮ ਹੋ ਜਾਂਦਾ ਤਾਂ ਛੋਟੇ ਵਪਾਰ ਨੂੰ ਵੀ ਬਹੁਤ ਵੱਡਾ ਲਾਸ ਹੋਊਗਾ। ਸੋ ਇਹਦੇ ਲਈ ਇਹ ਲੜਾਈ ਆ ਤੇ ਸਰਕਾਰ ਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕਰ ਦੇਣਾ ਚਾਹੀਦਾ ਹੈ।
ਮੇਰੇ ਪੁੱਛਣ ਦਾ ਇਹ ਮਤਲਬ ਸੀ ਕਿ ਕਾਲ ਹੈ ਕਿੱਥੇ, ਮਤਲਬ ਇਕੱਠੇ ਕਿੱਥੇ ਹੋਣਾ ਜਾਂ ਧਰਨਾ ਕਿੱਥੇ ਪਰ?
ਸੰਪੂਰਨ ਪੰਜਾਬ ਬੰਦ ਦੀ ਕਾਲ ਆ, ਪਰ ਜਿਹੜਾ ਇੱਕ ਧਰਨਾ ਆ ਉਹ ਅਸੀਂ ਬਹਿਰਾਮ ਟੋਲ ਪਲਾਜ਼ਾ ਤੇ ਦੇ ਰਹੇ ਹਾਂ ਜੀ।
ਜੀ। ਅੱਛਾ, ਬਹੁਤੇ ਕਿਸਾਨ ਵੀਰਾਂ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਦਿੱਕਤ ਆਉਂਦੀ ਆ, ਪਹਿਲਾਂ ਆਪਾਂ ਜਿਹੜਾ ਲੰਗੜੋਏ ਬਾਈਪਾਸ ਤੇ ਧਰਨਾ ਲਾਉਂਦੇ ਹੁੰਦੇ ਸੀਗੇ, ਉਹਦੇ ਬਾਰੇ ਕੀ ਕਹੋਗੇ ਜੀ?
ਨਹੀਂ, ਲੰਗੜੋਏ ਬਾਈਪਾਸ ਤੇ ਧਰਨੇ ਦਾ ਮੈਨੂੰ ਪਹਿਲਾਂ ਪਤਾ ਵੀ ਹੈ ਨਹੀਂ ਕਿ ਮੈਂ ਹੁਣੇ 1.5 ਸਾਲ ਤੋਂ ਹੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜੁਆਇਨ ਕੀਤੀ ਤੇ ਮੈਂ ਇਸ ਜ਼ਿਲ੍ਹੇ ਦਾ ਪ੍ਰਧਾਨ ਆ।
ਜੀ।
ਤੇ ਸਾਡਾ ਮਕਸਦ ਜ਼ਿਆਦਾ ਤਾਂ ਇਹ ਹੈਗਾ ਕਿ ਅਸੀਂ ਲੋਕਾਂ ਨੂੰ ਪਰੇਸ਼ਾਨ ਨਾ ਕਰੀਏ।
ਹੂੰ
ਮਜਬੂਰੀ ਆ ਸਰਕਾਰ ਦੇ ਕੰਨਾਂ ਤੱਕ ਇਹ ਗੱਲਾਂ ਪਹੁੰਚਾਉਣ ਨੂੰ ਇਹ ਚੀਜ਼ਾਂ ਕਰਨੀਆਂ ਪੈਂਦੀਆਂ, ਜਿਹਦੇ ਵਿੱਚ ਅਸੀਂ ਮਰੀਜ਼ ਐਂਬੂਲੈਂਸ ਨੂੰ, ਏਅਰਪੋਰਟ ਜਾਣ ਵਾਲਿਆਂ ਲਈ, ਵਿਆਹ ਵਿੱਚ ਜਾਣ ਵਾਲੀਆਂ ਗੱਡੀਆਂ, ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਦੇ ਪੇਪਰ ਜਾਂ ਸਕੂਲਾਂ 'ਚ ਜਾਣ ਲਈ, ਇਹਨਾਂ ਲਈ ਅਸੀਂ ਸਪੈਸ਼ਲ ਛੋਟ ਰੱਖੀ।
ਹੂੰ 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 ਅੱਛਾ, ਕਈ ਵੇਲੇ ਇਦਾਂ ਹੁੰਦਾ ਕਿ ਬੰਦੇ ਨੂੰ ਹੁੰਦੀ ਐਮਰਜੈਂਸੀ ਆ, ਪਰ ਕੋਈ ਆਪਣੀ ਮਰੂਤੀ 'ਚ ਆ ਜਾਂਦਾ, ਕੋਈ ਦੂਜੀ ਗੱਡੀ 'ਚ ਆ ਜਾਂਦਾ, ਫਿਰ ਉਹ ਵੀ ਪਛਾਣ ਕੇ ਉਹਨਾਂ ਨੂੰ ਵੀ ਰਾਹ ਦੇ ਦੋਗੇ?
ਬਿਲਕੁਲ ਜੀ ਬਿਲਕੁਲ, ਜੇ ਕੋਈ ਕਿਸੇ ਦੀ ਮਜਬੂਰੀ ਨੂੰ ਦੇਖਦਿਆਂ ਹੋਇਆਂ ਅਸੀਂ ਬਿਲਕੁਲ ਉਹਨਾਂ ਨੂੰ ਰਾਹ ਦੇਵਾਂਗੇ।
ਇਹ ਤਾਂ ਸੰਕੇਤਕ ਹੀ ਹੈ ਜੀ, ਆਪਣੇ ਲੋਕ ਵੀ ਤੰਗ ਨਹੀਂ ਹੋਣੇ ਚਾਹੀਦੇ
ਹਾਂਜੀ, ਨਹੀਂ, ਅਸੀਂ ਖੁਦ ਅਸੀਂ ਚਾਹੁੰਦੇ ਹੈ ਤਾਂ ਅਸੀਂ ਸਾਰੇ ਭਰਾ, ਪਰ ਇਹ ਸਰਕਾਰ ਤੱਕ ਗੱਲ ਪਹੁੰਚਾਉਣ ਦਾ ਇੱਕ ਜਰੀਆ ਆ ਕਿ ਲੋਕ ਸਾਰੇ ਹੀ ਦੁਖੀ ਆ ਔਰ ਸਾਰੇ ਹੀ ਇਸ ਧਰਨਿਆਂ ਦਾ ਸਮਰਥਨ ਕਰਦੇ ਆ।
ਜੀ। ਚਲੋ,
ਇਹਦਾ ਇੱਕੋ ਇੱਕ ਇਹੀ ਹੱਲ ਆ।
ਤੇ ਜਿਹੜੇ ਕੱਲ ਆਉਣਾ ਚਾਹੁੰਦੇ ਆ ਧਰਨੇ 'ਚ, ਫਿਰ ਤੁਸੀਂ ਚਾਹੁੰਦੇ ਹੋ ਕਿ ਬਹਿਰਾਮ ਪਹੁੰਚਣ
ਬਿਲਕੁਲ, ਜਿਹੜੇ ਵੀ ਆਉਣਾ ਚਾਹੁੰਦੇ ਬਹਿਰਾਮ ਟੋਲ ਪਲਾਜ਼ਾ ਤੇ ਸਵੇਰੇ 7 ਤੋਂ 11 ਵਜੇ ਤੱਕ ਦੀ ਕਾਲ, ਸੌਰੀ 7 ਤੋਂ 4 ਵਜੇ ਤੱਕ ਦੀ ਕਾਲ ਆ।
4 ਵਜੇ ਤੱਕ।
ਸੋ ਜਿਹੜੇ ਵੀ ਆਉਣਾ ਚਾਹੁੰਦੇ ਅਸੀਂ ਜੀ ਆਇਆਂ ਕਵਾਂਗੇ ਜੀ ਸਾਰਿਆਂ ਨੂੰ।
ਮਜਬੂਰੀ 'ਚ ਹੁਣ ਬਹਿਣਾ ਪੈ ਰਿਹਾ, ਨਹੀਂ ਤਾਂ ਨਹੀਂ ਚਾਹੁੰਦੇ ਕਿ ਆਪਾਂ ਕਿਸੇ ਨੂੰ ਕੋਈ ਪਰੇਸ਼ਾਨੀ ਆਵੇ।
ਬਿਲਕੁਲ ਜੀ, ਨਹੀਂ ਚਾਹੁੰਦੇ, ਨਹੀਂ ਚਾਹੁੰਦੇ ਜੀ, ਬਿਲਕੁਲ ਜੀ, ਬਿਲਕੁਲ।